ਬੀਤੀ ਰਾਤ ਨੂਰਮਹਿਲ ਰੋਡ ਫਿਲੌਰ ਵਿਖੇ ਇੱਕ NRI ਦੀ ਪਈ ਬੰਦ ਕੋਠੀ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਚੋਰ ਬੰਦ ਪਈ ਕੋਠੀ ਦੇ ਪਿਛਲੇ ਪਾਸੇ ਲੋਹੇ ਦੀ ਗਰਿੱਲ ਨੂੰ ਕੱਟ ਕੇ ਕੋਠੀ ਦੇ ਅੰਦਰ ਦਾਖਲ ਹੋ ਗਏ ਅਤੇ ਸਾਰਾ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ। ਇਸ ਘਟਨਾ ਦੀ ਸੂਚਨਾ ਜਦੋਂ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਅਤੇ ਥਾਣਾ ਮੁਖੀ SHO ਨੂੰ ਬੁਲਾਇਆ ਅਤੇ ਸਖਤ ਹਦਾਇਤਾਂ ਦਿੱਤੀਆਂ ਕਿ ਰਾਤ ਵੇਲੇ ਪੁਲਿਸ ਗਸ਼ਤ ਵਧਾਈ ਜਾਵੇ ਅਤੇ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ। ਕੋਠੀ ਦੇ ਮਾਲਕ ਇਸ ਸਮੇਂ ਵਿਦੇਸ਼ ਵਿੱਚ ਰਹਿ ਰਹੇ ਹਨ। ਥਾਣੇਦਾਰ ਸੁਭਾਸ਼ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੋਠੀ ਦੀ ਦੇਖ ਰੇਖ ਕਰਨ ਵਾਲੇ ਪਲਵਿੰਦਰ ਕੁਮਾਰ ਦੇ ਬਿਆਨਾਂ ਨੂੰ ਲੈ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ। ਜਦੋਂ ਇਸ ਸਬੰਧ ਵਿੱਚ SHO Neeraj Kumar ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਰਾਤ ਵੇਲੇ ਪੁਲਿਸ ਗਸ਼ਤ ਤੇਜ਼ ਕੀਤੀ ਜਾਵੇਗੀ ਅਤੇ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਕੁਲਵਿੰਦਰ ਕੁਮਾਰ ਹੈ ਜੀ।
ਜੀ ਜੀ।
ਮੈਂ ਇਹਨਾਂ ਦੀ ਖੇਤੀਬਾੜੀ ਉੱਧਰ ਕਰਦਾ ਵਾਂ।
ਹਾਂਜੀ।
ਤੇ ਇਹਨਾਂ ਨੇ ਮੈਨੂੰ ਚਾਬੀ ਦਿੱਤੀ, ਇਹ ਤਾਂ ਕੋਈ ਬਿੱਲ ਬੁੱਲ ਜਾਂ ਆ ਜਾਂਦਾ, ਬਾਹਰਲੀ ਚਾਬੀ ਮੇਰੇ ਕੋਲ ਸੀ।
ਹਾਂਜੀ।
ਬਾਕੀ ਸਰ ਉਹਨਾਂ ਨੂੰ ਪਤਾ ਹੀ ਹੈ ਸਾਰਾ।
ਹਾਂਜੀ ਹਾਂਜੀ। ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ? ਕਾਫੀ?
ਕਾਫੀ ਹੁਣ ਨੁਕਸਾਨ ਤਾਂ ਜੀ ਉਹਨਾਂ ਨੂੰ ਪਤਾ, ਅੰਦਰ ਦੇ ਸਮਾਨ ਤੇ ਸਾਨੂੰ ਪਤਾ ਨਹੀਂ ਸੀ।
ਹਾਂਜੀ ਹਾਂਜੀ।
ਨਾ ਅਸੀਂ ਕਦੇ ਖੋਲ੍ਹਿਆ ਹੋਇਆ ਹੈ।
ਠੀਕ ਹੈ।
ਤੇ ਸਾਡੇ ਕੋਲ ਬਾਹਰਲੇ ਗੇਟ ਦੀ ਚਾਬੀ ਸੀ।
ਹਾਂਜੀ।
ਆਹ ਜਿੰਦੇ ਦੀ ਚਾਬੀ ਉਹਨਾਂ ਕੋਲੇ ਸੀਗੀ।
ਇਹ ਚੋਰ ਕਿੱਧਰ ਦੀ ਆਏ ਆ?
ਤੇ ਜੀ ਇਹ ਪਿੱਛੋਂ ਵੀ ਆਏ ਜੀ, ਇਹ ਮੋਹਰਲਾ ਦਰਵਾਜ਼ਾ ਮੇਨ ਸਹੀ ਆ।
ਹਾਂਜੀ।
ਪਿੱਛੇ ਬੈਕ ਤੋਂ ਆਏ ਜੀ।
ਬੈਕ ਤੋਂ ਆਏ। ਕਿੰਨੀਆਂ ਕੁ ਪੇਟੀਆਂ ਖੋਲੀਆਂ?
ਪੇਟੀਆਂ ਜੀ ਦੋ ਕੁ ਦਾ ਐਸ ਅੰਦਰ ਆ, ਅਲਮਾਰੀਆਂ ਤੋੜੀਆਂ ਹੋਈਆਂ ਆ।
ਹਾਂ।
ਤੇ ਦੋ ਕਮਰੇ 'ਚ ਤੋੜੀਆਂ ਹੋਈਆਂ ਆ।
ਹਾਂ।
ਅਲਮਾਰੀਆਂ ਦਾ।
ਨੁਕਸਾਨ ਦਾ ਪਤਾ ਨਹੀਂ ਕਿੰਨਾ ਹੋਇਆ?
ਨੁਕਸਾਨ ਦਾ ਮੈਨੂੰ ਪਤਾ ਨਹੀਂ ਕਿੰਨਾ ਹੋਇਆ ਕੀ, ਇਹਦੇ ਬਾਰੇ ਨਹੀਂ ਮੈਨੂੰ ਪਤਾ ਜੀ।
ਕੋਠੀ ਕਦ ਦੀ ਕੁ ਬੰਦ ਪਈ ਹੈ?
ਇਹ ਤਾਂ ਕਾਫੀ ਚਿਰ ਤੋਂ ਬੰਦ ਪਈ ਹੈ ਜੀ, ਜਦ ਦੇ ਬਾਹਰ ਗਏ ਹੋਏ ਆ।
ਵਿਅਕਤੀ ਹੈ ਜੀ ਉਹਨਾਂ ਦੀ?
ਹਾਂਜੀ।
ਕੌਣ ਹੈ?
ਇਹ ਨਿਰਮਲ ਸਿੰਘ ਹੈ ਜੀ।
ਕਿੱਥੇ ਬਾਹਰ ਹੈ?
ਇਹਨਾਂ ਦਾ ਪਰਿਵਾਰ ਸਾਰਾ ਬਾਹਰ ਹੈ ਜੀ।
Okay okay.
ਹਾਂਜੀ।
ਠੀਕ।